ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਘੋਲੀਆ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਛੋਟੇ ਘੋਲੀਏ ਵੀਡੀਓ ਬਣਾ ਰਹੇ ਆ। ਦੋ ਜਰਸੀਆਂ ਸੇਲ ਆ ਬਾਈ ਦੀਆਂ, ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ ਨਾ, ਦੋਵਾਂ ਦੇ ਸੰਗਲ ਪਾਏ ਆ, ਦੋਵੇਂ ਸੇਲ ਹੈ। ਜੱਗੇ ਘੋਲੀਏ ਦੀਆਂ ਵਹਿੜਾਂ ਦੋਵੇਂ। ਬੰਦੇ ਨੂੰ ਤੁਸੀਂ ਸਾਰੇ ਜਾਣਦੇ ਹੀ ਆ, ਆਹ ਬੰਦਾ ਜੱਗਾ ਘੋਲੀਆ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਂ ਦੱਸ ਦੀਏ।
ਨਾਮ ਜਗਜੀਤ ਸਿੰਘ, ਪਿੰਡ ਘੋਲੀਆ ਖੁਰਦ, ਤਹਿਸੀਲ ਨਿਹਾਲ ਸਿੰਘ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦੀ।
ਨੱਬੇ ਪੰਜ ਛਿਆਹਠ ਤਰਵੰਜਾ ਨੌ ਅਠਾਰਾਂ।
ਦੋ ਜਰਸੀਆਂ ਜੱਗੇ
ਹਾਂ ਬਈ, ਦੋ ਜਰਸੀਆਂ ਲੋਕਲ ਹੀ ਲਈਆਂ ਆਪਾਂ, ਲੋਕਲ ਲਈਆਂ, ਲੋਕਲ ਆ ਦੋਨੇ ਕੇ ਪਿੰਡ ਤੋਂ ਲਈਆਂ ਆਪਾਂ।
ਹੈ? ਅੱਛਾ, ਠੀਕ ਹੈ।
ਇਹ ਬੰਦੇ ਬਾਹਰ ਚਲੇ ਗਏ ਉਹ, ਉਹਨਾਂ ਕੋਲ ਤਿੰਨ ਮੱਝਾਂ ਤੇ ਦੋ ਗਾਈਆਂ ਸੀਗੀਆਂ।
ਅੱਛਾ,
ਆਹ ਮੱਝਾਂ ਕਿਸੇ ਹੋਰ ਬੰਦੇ ਨੇ ਲੈ ਲਈਆਂ, ਮੰਨ ਲਓ ਗਾਈਆਂ ਆਪਾਂ ਲੈ ਲਈਆਂ।
ਠੀਕ ਹੈ। ਮਈਆਂ ਨਹੀਂ ਲਈਆਂ ਤੂੰ?
ਨਹੀਂ, ਆਪਾਂ ਮੱਝ ਲੈਂਦੇ ਨਹੀਂ ਗੇ।
ਕਿਉਂ?
ਨਹੀਂ, ਆਪਾਂ ਲੈਂਦੇ ਨਹੀਂ, ਆਪਾਂ ਜਰਸੀ ਗਾਂ ਹੀ ਲੈਂਦੇ ਆ।
ਠੀਕ ਹੈ,
ਐਚ ਐਫ ਗਾਂ ਵੀ ਆਪਾਂ ਬਹੁਤ ਘੱਟ ਲੈਂਦੇ ਆ।
ਠੀਕ ਹੈ,
ਆਪਾਂ ਜਰਸੀ ਵੀ ਲੈਂਦੇ ਆ, ਫਿਰ ਜੋੜਾ ਹੀ ਲੈ ਲਿਆ ਸੀ ਇੱਕੋ ਘਰੋਂ ਬਈ। ਆ ਨਾਲ ਦੇ ਪਿੰਡ ਦੁੰਨੇ ਕੇ ਆ, ਉੱਥੋਂ ਲਿਆਂਦਾ ਇਹ, ਕੱਲ੍ਹ ਹੀ ਲਿਆਂਦਾ ਆਪਾਂ।
ਠੀਕ ਹੈ, ਠੀਕ ਹੈ, ਠੀਕ ਠੀਕ ਹੈ।
ਹਾਂਜੀ।
ਇਹਦੇ ਬਾਰੇ ਦੱਸ ਇੱਕ ਨੰਬਰ।
ਇਹ ਬਈ ਉਹ ਕਹਿੰਦੇ ਦੂਜੇ ਸੂਏ ਨੇ ਸੂਣਾ ਤੇ ਸਤਾਰਾਂ ਅਠਾਰਾਂ ਕਿਲੋ ਦੁੱਧ ਦਿੰਦੀ ਰਹੀ ਹੈ ਮੰਨ ਲਓ ਉਹਨਾਂ ਦੇ ਕੋਲੇ, ਹਨਾ।
ਹਾਂ, ਠੀਕ ਹੈ। ਹੂੰ
ਵੀ ਆਪਣੀ ਤਾਂ ਗਾਂਹ ਲਿਆਂਦੀ ਵੀ ਹੈ, ਅਗਲਾ ਕਿੰਨੀ ਸੇਵਾ ਕਰ ਸਕਦਾ, ਅਠਾਰਾਂ ਚੋਲੇ ਸਤਾਰਾਂ ਚੋਲੇ, ਹਨਾ, ਇੰਨਾ ਚੋਇਆ ਵਾ ਉਹਨਾਂ ਦੁੱਧ।
ਹੂੰ ਹੂੰ। ਸਮਾਂ
ਸਮਾਂ ਬਾਈ ਇੱਕ ਦੋ ਦਿਨ ਲਊਗੀ ਬਸ ਇਹ।
ਸੰਗਲ ਲਾਏ ਨਹੀਂ ਉਹਨਾਂ ਨੇ?
ਨਹੀਂ, ਉਹ ਕਹਿੰਦੇ ਬਾਹਰ ਹੀ ਉੱਠ ਜਾਣਾ ਬਸ ਅਸੀਂ। ਉਹਨਾਂ ਕੋਲ ਤਾਂ ਇੱਕ ਦੋ ਹੋਰ ਪਏ ਸੀਗੇ, ਉਹ ਮੱਝਾਂ ਬੰਦੇ ਲੈ ਗਏ ਨਾਲ ਹੀ।
ਅੱਛਾ,
ਖੁਰਨੀਆਂ ਖਰਨੀਆਂ ਸੀ, ਉਹ ਵੀ ਨਾਲ ਹੀ ਵੇਚ ਬੂਚ ਗਏ ਉਹ।
ਠੀਕ ਹੈ।
ਹਾਂ, ਸਾਰਾ ਸਮਾਨ ਹੀ ਦੇ ਗਏ। ਇੱਕ ਉਹਨਾਂ ਕੋਲ ਜੋ ਟੋਕਾ ਸੀਗਾ ਪੱਠੇ ਕੁਤਰਨ ਵਾਲਾ, ਉਹ ਵੀ ਵੇਚ ਗਏ ਸੀਗੇ ਉਹ।
ਹਾਂ, ਠੀਕ ਹੈ,
ਇੱਕ ਰੇਹੜੀ ਸੀ ਪੱਠੇ ਲੈ ਕੇ ਆਉਣ ਵਾਲੀ, ਉਹ ਵੀ ਦੇ ਗਏ ਸੀਗੇ ਉਹ।
ਠੀਕ ਹੈ, ਠੀਕ ਹੈ,
ਤੇ ਤਿੰਨ ਮੱਝਾਂ ਸੀ, ਦੋ ਗਾਈਆਂ ਸੀਗੀਆਂ।
ਠੀਕ ਹੈ।
ਹਾਂਜੀ।
ਕਿੰਨੇ ਦਿਨ ਲੈ ਜੂ?
ਇਹ ਇੱਕ ਦੋ ਦਿਨ ਲੈਂਦੀ ਬਾਈ ਇਹ।
ਕੱਢ ਬਾਹਰ ਨੂੰ।
ਹਾਂਜੀ।
ਦੂਜੇ ਸੂਏ ਜੱਗਾ ਕਹਿੰਦਾ ਸੂੰਦੀ ਐ, ਸਤਾਰਾਂ ਅਠਾਰਾਂ ਕਿਲੋ ਦੁੱਧ ਦਿੱਤਾ ਪਹਿਲਾਂ ਨੇ, ਸਤਾਰਾਂ ਪਿਆ ਜੇ ਅਠਾਰਾਂ ਪਿਆ ਜੇ, ਜੱਗਾ ਕਹਿੰਦਾ ਦੁੱਧ ਪਿਆ ਜੂ। ਤਿਆਰ ਹੀ ਆ, ਇੱਕ ਦੋ ਦਿਨ ਹੀ ਲੈਂਦੀ ਆ ਬਸ। ਦੁੰਨੇ ਕੇ ਪਿੰਡ ਤੋਂ ਲਈਆਂ ਉਹ, ਤੁਸੀਂ ਸਾਰੀ ਸਟੋਰੀ ਸੁਣ ਹੀ ਲਈ ਆ, ਜੱਗੇ ਨੇ ਦੱਸ ਹੀ ਦਿੱਤੀ ਆ। ਜਰਸੀ ਬਰੀਡ ਆ, ਦੋ ਬਦਾਮੀ ਰੰਗ ਦੀਆਂ ਜਰਸੀਆਂ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ ਅਗਲਾ ਲੈ ਜੇ, ਭਾਵੇਂ ਇੱਕ ਨੰਬਰ ਲੈ ਜੇ ਭਾਵੇਂ ਦੋ ਨੰਬਰ ਲੈ ਜੇ। ਸੇਮ ਹੀ ਹਾਈਟ ਹੈ, ਸੇਮ ਹੀ ਕੱਦ ਕਾਠ ਆ ਦੋਵਾਂ ਦੇ।
ਜਿਹੜੀਆਂ ਹਿਮਾਚਲ ਵਾਲੀਆਂ ਹੁੰਦੀਆਂ ਬਾਈ, ਮੋਕ ਮਾਰਦੀਆਂ ਹੁੰਦੀਆਂ। ਗੋਹਾ ਬਿਲਕੁਲ ਸਹੀ ਆ, ਖਾਲ ਦਾਣੇ ਵਾਲਾ ਗੋਹਾ ਇਹਦਾ।
ਅੱਛਾ, ਖਲ ਦਾਣੇ ਵਾਲਾ।
ਹਾਂਜੀ ਹਾਂਜੀ। ਹਾਂ ਹਾਂ।
ਖਲ ਕੋਲੂ ਵਾਲੀ ਕਿ ਦੂਜੀ?
ਇਹ ਨਹੀਂ ਪਤਾ ਬਾਈ ਕਿਹੜੀ ਪਾਉਂਦੇ ਸੀਗੇ, ਖਾਲ ਦਾਣਾ ਚੰਗੇ ਪਾਉਂਦੇ ਸੀਗੇ।
ਠੀਕ ਹੈ, ਠੀਕ ਆ।
ਹਾਂ, ਆਹ ਨਾ ਮੂਹਰੇ ਪੈਰ ਜੇ ਵਧੇ ਵੇ ਆ ਥੋੜੇ, ਤੁਰਨ ਦੇ ਵਿੱਚ ਤਾਂ ਕਰਦੀ ਐ ਤਾਂ ਇਹ।
ਪੈਰ ਬਣਾਏ ਨਹੀਂ ਤੂੰ?
ਨਹੀਂ, ਆਪਾਂ ਬਣਾਈ ਨਹੀਂ, ਆਪਾਂ ਕੱਲ੍ਹ ਹੀ ਆਈ ਹੈ ਇਹ, ਕੱਲ੍ਹ ਦਾ ਮੀਂਹ ਬੜਾ ਪਈ ਜਾਂਦਾ।
ਹਾਂ, ਕੱਲ੍ਹ ਦਾ ਮੀਂਹ ਵੀ ਬਹੁਤ ਪਈ ਜਾਂਦਾ, ਇਹ ਤਾਂ ਗੱਲ ਹੈਗੀ ਆ।
ਹਾਂ ਹਾਂ।
ਲੈ ਚੱਲ ਜੱਗਿਆ। ਜੱਗਾ ਕਹਿੰਦਾ ਪੈਰ ਬਣਾਉਣ ਵਾਲੇ ਆ, ਆ ਵਧੇ ਪਏ ਤਾਂ ਬੂਟਾਂ ਵਾਂਗੂ ਬਣੇ ਪਏ ਆ।
ਆਹੋ।
ਹੂੰ,
ਹੂੰ।
ਤਾਂ ਜੱਗਾ ਕਹਿੰਦਾ ਥੋੜਾ ਜਿਹਾ ਉਵੇਂ ਜੇ ਤੁਰਦੀ ਆ, ਮੈਂ ਤੁਹਾਨੂੰ ਵਿਖਾ ਵੀ ਦੇਣਾ। ਨੌ ਵਧੇ ਵਧੇ ਹੀ ਜ਼ਿਆਦੇ ਆ। ਆਹ ਵੇਖੋ, ਉਹ ਪਰਲਾ ਵੇਖੋ ਕੁਹਾੜੇ ਵਰਗਾ।
ਹਾਂ,
ਆਹ ਥਣ ਵੇਖ ਲਓ, ਸੋਹਣੇ ਥਣ ਆ, ਗੁਲਾਬੀ ਹੱਥ ਦੀ ਚਵਾਈ ਵਾਲੇ। ਲੇਵਾ ਜਿੰਨਾ ਤਿਆਰ ਕੀਤਾ ਸੋਹਣਾ ਤਿਆਰ ਕੀਤਾ। ਦੋ ਜਰਸੀਆਂ ਸੋਹਣੀਆਂ ਸੇਲ ਹੈ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ।
ਆਹ ਵਾਲਟਾ ਕੱਢ ਕੇ ਬਈ ਸੂਣਾ ਇਹਨੇ।
ਆਹ ਵਲ ਢਿੱਲਾਂ ਜੱਗਾ ਕਹਿੰਦਾ ਕੱਢ ਕੇ ਸੂਣਾ ਇਹਨੇ।
ਹਾਂ, ਇਹ ਸਤਵੰਜਾ ਹਜ਼ਾਰ ਦੀ ਵੈੜ ਦੇ ਦਾਂਗੇ ਬਈ ਆਪਾਂ।
ਕਿੰਨੇ ਦੀ ਜੱਗੇ? ਪੰਜਾਹ ਤੇ ਸੱਤ, ਪੰਜਾਹ ਤੇ ਸੱਤ, ਸਤਵੰਜਾ ਹਜ਼ਾਰ ਦੀ ਜੱਗਾ ਕਹਿੰਦਾ ਆਪਾਂ ਜਰਸੀ ਦੇ ਦੇਣੀ ਆ।
ਹਾਂ,
ਜਿਹੜਾ ਵੀ ਕੋਈ ਜਰਸੀ ਲੈਣ ਦਾ ਚਾਹਵਾਨ ਆ, ਘੋਲੀਆ ਪਿੰਡ ਹੈ, ਜੱਗਾ ਬਾਈ ਦਾ ਨਾਂ, ਜੱਗੇ ਦੇ ਘਰੇ ਆ ਜਾਓ। ਦੋ ਨੰਬਰ ਤੇ ਆਖਾਂ ਜੱਗੇ।
ਇਹਨੇ ਵੀ ਬਈ ਦੂਜੇ ਸੂਏ ਸੂਣਾ, ਦੁੱਧ ਉਹ ਕਹਿੰਦੇ ਚੌਦਾਂ ਪੰਦਰਾਂ ਕਿਲੋ ਸੀ ਚੋਇਆ ਇਹਦਾ ਪਹਿਲੇ ਸੂਏ ਮੰਨ ਲਓ, ਤੇ ਦੁੱਧ ਪੂਰਾ ਸੰਘਣਾ ਹੀ ਆ ਦੋਨਾਂ ਵਹਿੜਾਂ ਦਾ।
ਹਾਂ ਠੀਕ ਹੈ। ਹੂੰ ਅੱਛਾ ਸੰਘਣਾ।
ਹਾਂਜੀ, ਤੇ ਇਹ ਦੇ ਦਾਂਗੇ ਆਪਾਂ ਬਈ ਅੜਤਾਲੀ ਹਜ਼ਾਰ ਦੀ।
ਇਹ ਦਿਨ ਕਿੰਨੇ ਲੈ ਜੂ?
ਇਹ ਵੀ ਦੋ ਚਾਰ ਦਿਨ ਲੈਂਦੀ ਹੈ।
ਦੋ ਚਾਰ ਦਿਨ ਹੀ ਲੈਂਦੀ ਆ। ਦੁੱਧ ਚੌਦਾਂ ਪੰਦਰਾਂ ਕਿਲੋ ਜੱਗਾ ਕਹਿੰਦਾ ਇਹਨੇ ਦਿੱਤਾ ਵਾ, ਇੱਕ ਨੰਬਰ ਨੇ ਵੱਧ ਦਿੱਤਾ, ਇਹਨੇ ਚੌਦਾਂ ਪੰਦਰਾਂ ਦਿੱਤਾ। ਇਹ ਵੀ ਤਿਆਰ ਹੀ ਆ, ਜੱਗਾ ਕਹਿੰਦਾ ਦੋ ਚਾਰ ਦਿਨ ਹੀ ਲੈਂਦੀ ਆ, ਤਿਆਰ ਹੀ ਮੰਨੋ। ਲੇਵਾ ਤਾਂ ਸੋਹਣਾ ਕੱਢੀ ਬੈਠੀ ਆ, ਹੋ ਸਕਦਾ ਕੱਲ ਨੂੰ ਸੂਪੇ, ਪਰਸੋਂ ਸੂਪੇ, ਲੈ ਜੇ ਦੋ ਦਿਨ ਲੈ ਜੇ, ਹਨਾ।
ਹਾਂ, ਬਸ ਇਕੱਠੀਆਂ ਦੇ ਸੀਮਨ ਭਰਾਏ ਸੀ ਉਹਨਾਂ ਨੇ।
ਇਕੱਠੀਆਂ ਦੇ ਹੀ।
ਹਾਂ, ਇਕੱਠੀਆਂ ਦੇ ਭਰਾਏ ਸੀਗੇ, ਬਸ ਇੱਕ ਦੋ ਦਿਨ ਤੱਕ ਪਿੱਛੇ ਹੀ ਇਹਨਾਂ ਦਾ।
ਠੀਕ ਹੈ, ਇਕੱਠੀਆਂ ਦੇ ਬਾਈ ਕਹਿੰਦਾ ਸੀਵਨ ਭਰਾਏ ਸੀ, ਇੱਕ ਦੋਵਾਂ ਦਿਨਾਂ ਦਾ ਹੀ ਅੱਗਾ ਪਿੱਛਾ, ਕੋਈ ਇੱਕ ਦਿਨ ਕਿਸੇ ਦੇ ਪਹਿਲਾਂ ਭਰਾ ਲਿਆ ਹੋਊ, ਕਿਸੇ ਦੇ ਇੱਕ ਦਿਨ ਮਗਰੋਂ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਇਕੱਠੇ ਭਰਾਏ ਸੀਮਨ ਉਹਨਾਂ ਨੇ।
ਅੱਛਾ ਠੀਕ ਆ,
ਹਾਂ ਹਾਂ, ਉਹ ਕਈ ਪਸ਼ੂ ਦਿਹਾੜੀ ਖੰਡ ਰੋਕ ਕੇ ਸੂ ਪੈਂਦਾ ਹਨਾ, ਕਈ ਪਹਿਲਾਂ ਸੂ ਪੈਂਦਾ।
ਹਾਂ ਇਹ ਤਾਂ ਗੱਲ ਹੈ ਦੋਸਤੋ। ਬਾਈ ਕਹਿੰਦਾ ਇਕੱਠੀਆਂ ਦੇ ਸੀਵਨ ਭਰਾਏ ਆ, ਇੱਕ ਦਿਨ ਦੇ ਟੀਕੇ ਲੱਗੇ ਪਏ ਆ ਦੋਵਾਂ ਦੇ।
ਹਾਂਜੀ
ਹੋ ਸਕਦਾ ਕੋਈ ਇੱਕ ਦਿਨ ਪਹਿਲਾਂ ਸੂਪੇ, ਕੋਈ ਇੱਕ ਦਿਨ ਮਗਰੋਂ ਸੂਪੇ। ਵਹਿੜਾਂ ਸੋਹਣੀਆਂ, ਜਰਸੀ ਬਰੀਡ ਦੀਆਂ, ਬਦਾਮੀ ਰੰਗ ਦੀਆਂ, ਗੁਲਾਬੀ ਥਣ, ਹੱਥ ਦੀ ਚਵਾਈ ਵਾਲੇ। ਇਹ ਦੇ ਦੇਣੀ ਜੱਗਾ ਕਹਿੰਦਾ ਅੜਤਾਲੀ ਹਜ਼ਾਰ ਦੀ, ਅੜਤਾਲੀ ਦੀ।
ਹਾਂ, ਅੜਤਾਲੀ ਹਜ਼ਾਰ ਦੇ ਦੇਣੀ ਹੈ। ਹਾਂ ਹਾਂ, ਆਹ ਜਿਹੜਾ ਵਾਲਟਾ ਕੱਢ ਕੇ ਸਾਰੀ ਫੇਰ ਸੂਣਾ ਇਹਨੇ।
ਹੂੰ ਠੀਕ ਹੈ।
ਹਾਂ, ਇਹ ਉਹ ਸਾਈਕਲ ਨਹੀਂ ਹੈਗੇ ਜਿਹੜੇ ਛੋਟੇ ਛੋਟੇ ਹੁੰਦੇ ਵਹਿੜਾਂ ਨਹੀਂ ਨਾ।
ਕਿਹੜੇ ਹਿਮਾਚਲ ਵਾਲੀਆਂ?
ਹਾਂ, ਵੱਡੇ ਕੱਦ ਦੀਆਂ ਵਹਿੜਾਂ, ਚੰਗੀਆਂ ਸੋਹਣੀਆਂ ਵਹਿੜਾਂ ਇਹ।
ਜੱਗਾ ਕਹਿੰਦਾ ਉਹ ਸਾਈਕਲ ਜੇ ਨਹੀਂ ਗੇ, ਇਹ ਵੱਡੇ ਕੱਦ ਵਾਲੀਆਂ। ਜੱਗਾ ਕਹਿੰਦਾ ਸੋਹਣੀਆਂ ਵਹਿੜਾਂ ਦੁੰਨੇ ਕੇ ਪਿੰਡ ਤੋਂ ਲਈਆਂ, ਨਾਲ ਹੀ ਪਿੰਡ ਆ ਦੁੰਨੇ ਕੇ।
ਹਾਂਜੀ,
ਬੰਦੇ ਕੈਨੇਡਾ ਉੱਡ ਗਏ ਕਿ ਇੰਗਲੈਂਡ?
ਨਹੀਂ, ਕੈਨੇਡਾ ਗਏ ਬਈ ਬੰਦੇ ਉਹ।
ਠੀਕ ਹੈ
ਹਾਂਜੀ, ਤਿੰਨ ਮੱਝਾਂ ਸੀ ਉਹਨਾਂ ਕੋਲ, ਦੋ ਗਾਂਆਂ ਸੀਗੀਆਂ।
ਠੀਕ ਹੈ।
ਮੱਝਾਂ ਕਿਸੇ ਹੋਰ ਨੇ ਲੈ ਲਈਆਂ, ਗਾਂਆਂ ਆਪਾਂ ਲੈ ਲਈਆਂ ਸੀਗੀਆਂ।
ਮੱਝਾਂ ਜੱਗਾ ਕਹਿੰਦਾ ਕਿਸੇ ਹੋਰ ਨੇ ਲੈ ਲਈਆਂ, ਗਾਈਆਂ ਜੱਗਾ ਕਹਿੰਦਾ ਆਪਾਂ ਲੈ ਲਈਆਂ। ਇਹ ਅੜਤਾਲੀ ਹਜ਼ਾਰ ਦੀ ਜਮਾਂ ਜਾਇਜ਼ ਮੁੱਲ, ਛੋਟਾ ਭਾ। ਹੋਰ ਕਿਸੇ ਦੇ ਘਰੇ ਖੜੀ ਹੁੰਦੀ, ਜਿਹੜੇ ਨਫਾ ਵੱਧ ਲੈਂਦੇ ਵਪਾਰੀ, ਤੇ ਇਹਦਾ ਮੁੱਲ ਪਚਵੰਜਾ ਪਚਵੰਜਾ ਸਤਵੰਜਾ ਹੋਣਾ ਸੀ, ਪਰ ਜੱਗਾ ਕਹਿੰਦਾ ਆਪਾਂ ਅੜਤਾਲੀ ਦੀ ਦੇ ਦੇਣੀ ਆ। ਦੋਵੇਂ ਸੀਲ ਹੈ ਆ, ਦਿਸੀ ਜਾਂਦਾ। ਇਹਨੇ ਵੀ ਨਹੀਂ ਗਾਲਾ ਛੱਡਿਆ, ਨਾ ਹੀ ਉਹਨੇ ਛੱਡਿਆ, ਮੌਜ ਨਾਲ ਖੜੀਆਂ ਗਾਲਾਂ ਕਰੀ ਜਾਂਦੀਆਂ।
ਮੀਂਹ ਪਈ ਜਾਂਦਾ।
ਹਾਂ ਮੀਂਹ ਪਈ ਜਾਂਦਾ, ਮੌਸਮ ਠੰਡਾ ਸੁਹਾਵਣਾ ਹੋਇਆ ਵਾ ਤੇ ਮੌਜ ਨਾਲ ਮੀਂਹ ਦਾ ਆਨੰਦ ਮਾਣ ਰਹੀਆਂ। ਬਾਬੇ ਜੋਨੀ ਦੇ ਕਹਿਣਾ ਕੋਈ ਆਨੰਦ ਮੰਗਲ ਆ। ਲਓ ਜੀ, ਇਹ ਦੋ ਨਗ ਸੇਲ ਹੈ, ਜਮਾਂ ਲੋਟ ਜੇ ਪਾ, ਮਾਨ ਤਾਨ ਹੋ ਜੂ। ਜੇ ਕੋਈ ਜੋੜਾ ਲੈ ਲੈਂਦਾ ਜੱਗੇ,
ਕੋਈ ਗੱਲ ਨਹੀਂ ਬਈ, ਕਰ ਦਾਂਗੇ ਮਾਨ ਤਾਂ ਨਾ।
ਮਾਨ ਤਾਨ ਹੋ ਜੂ।
ਹਾਂ,
ਤੇ ਜੇ ਕਿਸੇ ਨੇ ਆਨਲਾਈਨ ਖਰੀਦਣੀਆਂ?
ਕੋਈ ਚੱਕਰ ਨਹੀਂਗਾ, ਥਣਾਂ ਦੀਆਂ ਦੇ ਭਾਰ ਪਿੱਠੇ ਦੀ ਖਾਣ ਪੀਣ ਦੀ ਗਾਰੰਟੀ ਹੋਊਗੀ ਆਪਣੀ, ਕੋਈ ਉਹੋ ਜਿਹੀ ਗੱਲ ਨਹੀਂ ਹੈਗੀ।
ਠੀਕ ਹੈ, ਘਰੇ ਛੱਡਿਆਂਗਾ।
ਤੇ ਆਪਾਂ ਅੱਗੇ ਵੀ ਛੱਡ ਕੇ ਆਉਣੇ ਆ।
ਅੱਛਾ, ਇਹ ਵੀ ਗੱਲ ਸਹੀ ਹੈ।
ਹਾਂ, ਨਹੀਂ ਆਪਾਂ ਗਲਤ ਕੰਮ ਕਰਦੇ ਨਹੀਂਗੇ। ਜੇ ਤਾਂ ਕਹਿੰਦੇ ਸਾਈ ਪਾਉਣੀ ਪਾਓ, ਨਹੀਂ ਪਾਉਣੀ ਨਾ ਪਾਓ ਤਾਂ ਵੀ ਕੋਈ ਚੱਕਰ ਨਹੀਂ, ਪਰ ਗਾਂਹ ਵਾਲਾ ਬੰਦਾ ਉਹੋ ਜਿਹਾ ਨਾ ਹੋਵੇ ਵੀ ਜੇ ਆਪਾਂ ਸਹੀ ਅਗਲਾ ਨਾ ਗਲਤ ਨਿਕਲ ਜੇ।
ਹਾਂ, ਠੀਕ ਹੈ। ਜੱਗਾ ਕਹਿੰਦਾ ਕਿਸੇ ਨੇ ਸਾਈ ਪਾਉਣੀ ਤਾਂ ਪਾ ਦਿਓ, ਨਹੀਂ ਪਾਉਣੀ ਤਾਂ ਤਾਂ ਵੀ ਕੋਈ ਚੱਕਰ ਨਹੀਂ, ਤੁਹਾਡੇ ਘਰੇ ਗਾਵਾਂ ਪਹੁੰਚਦੀਆਂ ਹੋ ਜਾਣਗੀਆਂ। ਜੱਗਾ ਅੱਗੇ ਵੀ ਛੱਡ ਕੇ ਆਉਂਦਾ। ਤੇ ਜੱਗੇ ਨੇ ਇੱਕ ਹੋਰ ਬੇਨਤੀ ਕੀਤੀ ਹੈ, ਜੱਗਾ ਕਹਿੰਦਾ ਜਿਵੇਂ ਆਪਾਂ ਨਰਮ ਹੈ ਤੇ ਗਾਂ ਵਾਲਾ ਵੀ ਨਰਮ ਹੀ ਹੋਵੇ।
ਜੇ ਸੂਈ ਸਵਾਈ ਗਾਂ ਹੁੰਦੀ ਆਪਣੇ ਕੋਲ ਬਾਈ ਹਨਾ, ਆਪਾਂ ਅਗਲੇ ਨੂੰ ਕਹਿ ਦਿੰਦੇ ਹੁੰਦੇ ਆ ਬਾਈ ਗੱਡੀ ਚੋਂ ਲਾਹ ਲਾ, ਚੋਲਾ, ਤਸੱਲੀ ਕਰ ਲਾ, ਤੇਰੀ ਤਸੱਲੀ ਹੋ ਗਈ ਮੁੜ ਕੇ ਪੈਸੇ ਦੇ ਦੇ।
ਹਾਂ,
ਜੇ ਤੈਨੂੰ ਨਹੀਂ ਫਿੱਟ ਲੱਗਦੀ ਗਾਂ ਚੜਾ ਦੇ।
ਅੱਛਾ, ਸਾਡੀ ਗੱਡੀ ਪਿੱਛੇ ਆ ਜੂ।
ਮੁੜ ਕੇ ਨਾ ਤਾਂ ਬਾਈ ਆਪਾਂ ਲਾਂਭਾ ਲਿਆ ਤੇ ਨਾ ਲੈਣਾ, ਆਪਣੀਆਂ ਗਾਂ ਆਈਆਂ ਹੁੰਦੀਆਂ ਹਨਾ।
ਹੂੰ।
ਹਾਂ, ਕੋਈ ਥਣਾਂ ਦੇ ਵਿੱਚ ਉੱਨੀ ਇੱਕੀ ਹੋਊਗਾ ਪਹਿਲਾਂ ਦੱਸ ਦਿੰਦੇ ਹੁੰਦੇ ਆ।
ਥਣਾਂ ਦੀ ਜੱਗਾ ਕਹਿੰਦਾ ਗਾਰੰਟੀ ਹੋਊ, ਭਾਰ ਦੀ ਗਾਰੰਟੀ ਹੋਊ, ਖਾਣ ਪੀਣ ਦੀ ਗਾਰੰਟੀ ਹੋਊ। ਐਦੂ ਗਾਰੰਟੀਆਂ ਹੋਰ ਕੌਣ ਦੇਵੇ? ਜੱਗਾ ਤਾਂ ਫੁੱਲ ਗਾਰੰਟੀਆਂ ਦਿੰਦਾ।
ਹਾਂਜੀ।
ਫੋਨ ਨੰਬਰ ਸਕਰੀਨ ਤੇ। ਸਤਿ ਸ਼੍ਰੀ ਅਕਾਲ।